PB Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਮੁੱਖ ਮਾਰਗ ਤੇ ਉਸ ਵੇਲੇ ਸਥਿਤੀ ਤਣਾਅਪੂਰਨ ਹੋ ਗਈ, ਜਦੋਂ ਸਥਾਨਕ ਰੇਲਵੇ ਰੋਡ ਤੇ ਸਥਿਤ ਸਰਬ ਸਾਂਝਾ ਦਰਬਾਰ ਬਾਬਾ ਬਾਲਕ ਨਾਥ, ਬੀਬੀ ਸਤਿਆ ਦੇਵੀ ਜੀ ਦੇ ਗੱਦੀ ਨਸ਼ੀਨ ਭਗਤ ਰੰਗੜ ਬਾਦਸ਼ਾਹ ਦੇ ਪੈਰੋਕਾਰਾਂ ਨੇ ਡੇਰੇ ਪ੍ਰਤੀ ਦੂਸ਼ਣਬਾਜ਼ੀ ਕਰਨ ਤੇ ਨਜ਼ਦੀਕ ਰਹਿੰਦੇ ਇੱਕ ਡਾਕਟਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਧਰਨਾ ਲਗਾ ਦਿੱਤਾ। ਸੂਚਨਾ ਮਿਲਦੇ ਹੀ ਮੌਕੇ ਤੇ ਬੰਗਾ ਸਿਟੀ ਦੇ ਐਸਐਚਓ ਸਤਨਾਮ ਸਿੰਘ ਭਾਰੀ ਪੁਲਿਸ ਫੋਰਸ ਨਾਲ ਪੁੱਜੇ ਅਤੇ ਧਰਨਾਕਾਰੀਆਂ ਨੂੰ ਗੱਲਬਾਤ ਰਾਹੀਂ ਮਸਲਾ ਸੁਲਝਾਉਣ ਲਈ ਕਹਿਣ ਲੱਗੇ, ਪਰ ਪ੍ਰਦਰਸ਼ਨਕਾਰੀਆਂ ਨੇ ਉਹਨਾਂ ਦੀ ਇੱਕ ਨਾ ਸੁਣੀ, ਜਿਨ੍ਹਾਂ ਨੇ ਡਾਕਟਰ ਦਾ ਮੁੱਖ ਮਾਰਗ ਤੇ ਪੈਂਦਾ ਕਲੀਨਿਕ ਵੀ ਘੇਰ ਲਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਪੈਰੋਕਾਰਾਂ ਦਾ ਦੋਸ਼ ਸੀ ਕਿ ਡਾਕਟਰ ਨੇ ਉਹਨਾਂ ਦੇ ਡੇਰੇ ਪ੍ਰਤੀ ਦੂਸ਼ਣਬਾਜ਼ੀ ਕਰਕੇ ਉਹਨਾਂ ਦੀਆਂ ਧਾਰਮਿਕ ਆਸਥਾਵਾਂ ਨੂੰ ਨੁਕਸਾਨ ਪਹੁੰਚਾਇਆ ਹੈ, ਜਿਸ ਤੇ ਉਹ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਨ। ਮਾਮਲਾ ਵੱਧਦਾ ਦੇਖ ਡੀਐਸਪੀ ਬੰਗਾ ਦਲਜੀਤ ਸਿੰਘ ਖੱਖ ਮੌਕੇ ਤੇ ਪੁੱਜੇ। ਪ੍ਰਦਰਸ਼ਨਕਾਰੀਆਂ ਨੇ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਗੱਲਬਾਤ ਲਈ ਕੁਝ ਮੈਂਬਰਾਂ ਨੂੰ ਥਾਣੇ ਭੇਜਿਆ, ਜਦਕਿ ਬਾਕੀ ਦੇ ਪ੍ਰਦਰਸ਼ਨਕਾਰੀ ਰੇਲਵੇ ਰੋਡ ਤੇ ਦਰੀਆਂ ਵਿਛਾ ਕੇ ਬੈਠੇ ਰਹੇ। 6 ਘੰਟੇ ਦੀ ਲੰਮੀ ਜੱਦੋ-ਜਹਿਦ ਤੋਂ ਬਾਅਦ ਐਸਪੀ ਸੋਹਨ ਲਾਲ ਸੋਨੀ, ਡੀਐਸਪੀ ਅਤੇ ਐਸਐਚਓ ਸਿਟੀ ਨੇ ਉਹਨਾਂ ਨੂੰ ਸ਼ਾਂਤ ਕਰਾਉਂਦੇ ਹੋਏ ਦੋਵਾਂ ਧਿਰਾਂ ਵਿਚਕਾਰ ਸਮਝੌਤਾ ਕਰਵਾ ਕੇ ਧਰਨਾ ਚੁਕਵਾਇਆ। ਦੇਖਦੇ ਹਾਂ ਸਟਾਫ ਰਿਪੋਰਟਰ ਰਕੇਸ਼ ਅਰੋੜਾ ਵੱਲੋਂ ਭੇਜੀ ਗਈ ਇਹ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ।
ਡਾਕਟਰ ਕਵਿੰਦਰਾ ਸੂਦ, ਆਦਰਸ਼ ਨਗਰ ਵਾਸੀ ਬੰਗਾ ਦਾ ਹਾਂ। ਸਰਬ ਸਾਂਝਾ ਦਰਬਾਰ ਬੀਬੀ ਸਤਿਆ ਦੇਵੀ ਸਤਸੰਗ ਭਵਨ ਬੰਗਾ, ਗੱਦੀ ਨਸ਼ੀਨ ਰੰਗੜ ਬਾਦਸ਼ਾਹ ਜੀ ਦੀ ਸ਼ਾਨ ਦੇ ਖਿਲਾਫ ਬੋਲੇ ਗਏ ਸ਼ਬਦਾਂ ਦਾ ਮੈਨੂੰ ਬਹੁਤ ਅਫਸੋਸ ਹੈ। ਚਾਹ ਪਕੌੜਿਆਂ ਦੇ ਲੰਗਰ ਸੰਬੰਧੀ ਮੇਰੇ ਕੋਲੋਂ ਗਲਤ ਬੋਲਿਆ ਗਿਆ। ਦਰਬਾਰ ਦੇ ਝੰਡਿਆਂ ਦੇ ਬਾਰੇ ਬੋਲਣ ਦੇ ਗਲਤ ਸ਼ਬਦਾਂ ਦੀ ਸੰਗਤਾਂ ਤੋਂ ਮੈਂ ਮਾਫੀ ਮੰਗਦਾ ਹਾਂ।
ਸਿੰਘ ਜੀ। ਮੈਂ ਸਤਸੰਗ ਭਵਨ ਬੰਗਿਆਂ ਦੇ ਵਿੱਚ ਜਿਹੜਾ ਸਰਬ ਸਾਂਝਾ ਦਰਬਾਰ ਬੀਬੀ ਸਤਿਆ ਦੇਵੀ ਸਤਸੰਗ ਭਵਨ ਬੰਗੇ ਦੇ ਵਿੱਚ ਦਰਬਾਰ ਦੇ ਨਾਲ ਜੁੜੇ ਹੋਏ ਹਾਂ ਤੇ ਅੱਜ ਇੱਥੇ ਜਿਹੜਾ ਬਵਾਲ ਹੋਇਆ ਸੀ ਕਿ ਡਾਕਟਰ ਨੇ ਆਪਣਾ ਗਲਤ ਸ਼ਬਦ ਬੋਲੇ ਸੀਗੇ, ਜਿਹਦਾ ਕਿ ਸਾਰੀ ਸੰਗਤ ਨੂੰ ਠੇਸ ਪਹੁੰਚੀ ਸੀ। ਅੱਜ ਡਾਕਟਰ ਸੂਦ ਸਾਹਿਬ ਇੱਥੇ ਆ ਕੇ ਆਪਣੇ ਜਿਹੜੇ ਸ਼ਬਦ ਬੋਲੇ ਸੀ, ਉਹਨਾਂ ਦੀ ਮਾਫੀ ਮੰਗ ਕੇ ਗਏ ਆ ਤੇ ਸੰਗਤਾਂ ਨੇ ਉਹਨਾਂ ਨੂੰ ਮਾਫ ਕੀਤਾ ਤੇ ਅਸੀਂ ਉਸ ਤੋਂ ਸਾਰੇ ਜਿਹੜੀ ਸੰਗਤ ਆ ਸਹਿਮਤ ਆ ਕਿ ਇਹੋ ਜਿਹਾ ਦੁਆਰੇ ਜਿਹੜਾ ਕੋਈ ਵੀ ਬੰਦਾ ਮੰਦਰ ਦੇ ਬਰਖਲਾਫ ਜਿਹੜਾ ਆ ਨਾ ਹੋਵੇ। ਜੈ ਬਾਬਾ ਜੀ।
ਮੰਗੇ ਜਗਾਰਾ ਲੱਗ।
ਜੈਕਾਰਾ।